ਡੀਜ਼ਲ ਵਾਲੀ ਪਾਈਪ ਜਿਹੜੀ ਉਹ ਲੀਕ ਹੋ ਰਹੀ ਆ ਤੇ ਸਾਰਾ ਪੈਟਰੋਲ ਵੇਸਟ ਹੋਣ ਡਿਆ ਵਾ। ਲੋ ਜੀ, ਟਿੱਬੀ ਸਾਹਿਬ ਗੁਰਦੁਆਰਾ ਸਾਹਿਬ ਆ ਚੱਲੇ ਵਾ ਥੋੜਾ ਜਿਹਾ। ਤੇ ਹੈਲੋ ਮਿੱਤਰੋ, ਕੀ ਹਾਲ ਚਾਲ ਹੈ? ਸਵਾਗਤ ਇੱਕ ਹੋਰ ਨਵੇਂ ਵਲੋਗ ਦੇ ਵਿੱਚ। ਤੇ ਕੱਲ ਹੈਗੀ ਆ ਵਿਸਾਖੀ ਤੇ ਇਸ ਕਰਕੇ ਆਪਾਂ ਚੱਲੇ ਸ਼੍ਰੀ ਅਨੰਦਪੁਰ ਸਾਹਿਬ ਤੇ ਆਪਾਂ ਉੱਥੇ ਹੋਰ ਵੀ ਗੁਰਦੁਆਰਾ ਸਾਹਿਬ ਘੁੰਮਣੇ ਆ। ਜਦੋਂ ਜਾਵਾਂਗੇ ਉਦੋਂ ਪਤਾ ਲੱਗਦਾ ਵੀ ਕਿਹੜੇ ਗੁਰਦੁਆਰਾ ਸਾਹਿਬ ਆ ਗਿਆ। ਇਸ ਕਰਕੇ ਬਸ ਇੰਨਾ ਕੀ ਹਲੇ ਪਤਾ ਵੀ ਸ਼੍ਰੀ ਅਨੰਦਪੁਰ ਸਾਹਿਬ ਹੀ ਚੱਲੇ ਆ ਤੇ ਬਟ ਜਿੰਨੇ ਵੀ ਲਾਗੇ ਲਾਗੇ ਗੁਰਦੁਆਰਾ ਸਾਹਿਬ ਆਉਣਗੇ ਜਾਂ ਆਪਾਂ ਜਾਵਾਂਗੇ, ਤੁਹਾਨੂੰ ਵਲੋਗ ਦੇ ਵਿੱਚ ਦੱਸਾਂਗੇ। ਤੇ ਬਟ ਆਪਾਂ ਸਵੇਰੇ ਵੀਡੀਓ ਦੀ ਜਿਹੜੀ ਸਟਾਰਟਿੰਗ ਉਹ ਕਰਨਾ ਭੁੱਲ ਗਏ ਸੀ ਤੇ ਆਪਾਂ ਹੁਣ ਦੇ ਆ ਸਟਾਰਟਿੰਗ ਕਰਨ। ਤੇ ਇਸ ਟਾਈਮ ਦੇ ਆਪਾਂ ਸਾਰੀ ਤਿਆਰੀ ਕਰ ਲਈਆਂ ਵਾ, ਉਸ ਟਾਈਮ ਨਹੀਂ ਹੋਈਆਂ ਤੇ ਬਾਕੀ ਸਵੇਰ ਤੋਂ ਵਲੋਗ ਸਟਾਰਟ ਕਰ ਦਿੱਤਾ ਵਾ ਤੇ ਬਾਕੀ ਕਰਦੇ ਆ ਅਗਲੀ ਕਲਿੱਪਾਂ ਰੈਡੀ। ਕੋਈ ਮਿੱਤਰੋ, ਟਰੈਕਟਰ ਕੀਤਾ ਧੋ ਤੇ ਆਪਾਂ ਬਸ ਹੋਰ ਥੋੜਾ ਜਿਹਾ ਚਿਰ ਨੂੰ ਆਪਾਂ ਤੁਰ ਪੈਣਾ, ਸ਼ਾਮ ਨੂੰ ਤੁਰਨਾ ਵਾ, ਟਾਈਮ ਹੋ ਹੀ ਜਾਣਾ। ਤੇ ਬਾਕੀ ਗਾਣੇ ਲਾ ਕੇ ਬੈਠੇ ਟਰੈਕਟਰ ਤੇ। ਤੇ ਟਰੈਕਟਰ ਤੇ ਦਿੱਤਾ ਆਪਾਂ ਧੋ ਚੰਗੀ ਤਰ੍ਹਾਂ, ਟਰਾਲਾ ਵੀ ਧੋਤਾ ਵਾ, ਸਵੇਰੇ ਸਵੇਰੇ ਧੋਤਾ ਟਰਾਲਾ ਤੇ ਹੁਣ ਟਰੈਕਟਰ ਧੋਨੇ ਆ। ਉਹੀ ਹੁਣ ਚੁੱਕਣ ਲੱਗੇ ਇਹ ਤੋਂ ਪਾਣੀ, ਸੁੱਕ ਜੂਗਾ ਚੰਗੀ ਤਰ੍ਹਾਂ। ਇੰਜਨ ਉਂਜਨ ਦੇ ਕੱਪੜਾ ਮਾਰ ਦਿੰਨੇ ਆ, ਲਿਸ਼ਕਣ ਲੱਗ ਜੂ ਟਰੈਕਟਰ। ਉੱਦਾਂ ਬੜੇ ਚਿਰ ਦਾ ਨਿਆ ਮਾਰਨਾ। ਬਾਕੀ ਹੁਣ ਸਾਫ਼ ਤੇ ਚੰਗੀ ਤਰ੍ਹਾਂ ਹੋ ਗਿਆ ਵਾ। ਬਾਕੀ ਪਾਣੀ ਪੂਣੀ ਇੱਕ ਵਾਰੀ ਚੁੱਕ ਦਿੰਨੇ ਆ ਜਿਹੜਾ ਰਹਿੰਦਾ ਖੁੰਦਾ ਵਾ। ਲਾਉਣ ਲੱਗੇ ਆਪਾਂ ਟਰਾਲਾ ਪਾਉਣ ਚੱਲੇ ਆ ਤੇ ਲਾਈਟਾਂ ਲਾਉਣ ਚੱਲੇ ਟਰੈਕਟਰ ਤੇ, ਟਰਾਲੇ ਦੇ ਲਾਈਟਾਂ ਲਾਉਣ ਚੱਲੇ ਆ। ਟਰੈਕਟਰ ਲੈ ਚੱਲੇ ਨਾਲ, ਲਾਈਟਾਂ ਵੀ ਲੈ ਲਈਆਂ ਨਾਲ ਤੇ ਟਰਾਲਾ ਪਾਉਣ ਲੱਗੇ, ਨਾਲੇ ਟਰਾਲੇ ਲਈ ਲਾਈਟਾਂ ਲਾਉਣ ਲੱਗੇ ਆ। ਸਾਹਮਣੇ ਖਿਲਾਰਿਆ ਵਾ, ਚੱਲਦੇ ਆ। ਚੁੱਕੇ ਆ ਟਰਾਲੇ ਲੱਗ ਗਏ ਤੇ ਹੁਣ ਲਾਉਨੇ ਇਹਦੇ ਚ ਲਾਈਟਾਂ। ਟਰੈਕਟਰ ਖਿਲਾਰਤਾ ਵਾ।
ਆ ਰੇਗਮਾਲ ਫੜ ਆਪਣਾ।
ਲੋ ਜੀ, ਲਾਤੀ ਥੱਲੇ ਲਾਈਟ ਸਟਾਰ ਵਾਲੀ।
ਓਏ ਰੇਗਮਾਲ ਲਿਆ ਜਾ ਵੀਰ ਕੋ ਜਾ।
ਰੇਗਮਾਲ ਕੱਢ ਕੇ ਲਾ ਗੱਡੀ ਦੇ।
ਬਾਕੀ ਉਧਰਲੇ ਬੰਨੇ ਲਾਤੀਆਂ, ਬਸ ਹੁਣ ਇੱਧਰ ਰਹਿ ਗਈਆਂ ਲਾਈਟਾਂ ਲਾਉਣ ਵਾਲੀਆਂ।
ਇੱਧਰ ਆ ਗਈਆਂ, ਚਾਰ ਲੱਗਣੀਆਂ ਇੱਧਰ।
ਹਾਂ।
ਭੈਣ ਚੋਦ ਨੇ ਪਤਾ ਨੀ ਕਿੱਦਾਂ ਦਾ ਸਾਲਾ ਗਾਡਰ ਹੀ ਪਾੜ।
ਪੂਰੀ ਗਾਡਰ ਬਲੈਕ ਸਪਰੇਅ ਫਿਰ ਨਾਨਕ ਪੂਰੀ ਵਧੀਆ ਲੱਗਣ ਦੀ ਆ। ਤੇ ਲਾਈਟ ਲਾਤੀ ਆਪਾਂ ਕੱਲ ਸ਼ਾਮਾਂ ਇਹਨੂੰ ਲੈਂਦੀ ਫਿਟਿੰਗ ਕਰਤੀ ਆ। ਬਾਕੀ ਤੇ ਸ਼ਾਮੇ ਵੇਖੇ ਧੁੱਪ ਤੇ ਕਹਿੰਦੇ ਬਹੁਤ ਹੀ ਜ਼ਿਆਦਾ ਪੈਂਦੀ ਆ ਤੇ ਗਰਮੀ ਵੀ ਬੜੀ ਆ। ਬਾਕੀ ਕੰਮ ਤੇ ਕਰਨਾ ਹੀ ਪੈਣਾ ਵਾ। ਹਲੇ ਤੇ ਲਾਈਟਾਂ ਦਾ ਵਰਕ ਚੱਲਣ ਦਿਆ ਵਾ ਤੇ 1 ਵੱਜ ਗਿਆ ਵਾ ਤੇ ਹਲੇ ਤੇ ਮੈਂ ਸ਼ਾਮੇ ਬੈਠਾ ਵਾ। ਲੱਗੇ ਆ ਟਰਾਲਾ ਤੇ ਕਰਨ ਲੱਗਿਆ ਘਰ ਲਾਗੇ। ਲਾਈਟਾਂ ਜਿਹੜੀਆਂ ਲੱਗ ਚੁੱਕੀਆਂ ਵਾ ਤੇ ਬਸ ਹੁਣ ਅਰਥ ਦੇਣਾ ਰਹਿ ਗਿਆ, ਜਾਣੀ ਕਰੰਟ ਦੇਣਾ ਬਸ ਟਰੈਕਟਰ ਨਾਲ ਬੈਟਰੀ ਤੋਂ।
ਕੋਈ ਚੱਲ ਗਿਆ ਘਰ ਨੂੰ ਤੇ ਆਪਾਂ ਵੀ ਜਾਂਦੇ ਆ। ਘਰ ਆ ਗਏ ਆ ਤੇ ਹੁਣ ਪਾਉਣ ਲੱਗੇ ਆ ਫੱਟੇ ਤੇ ਨਾਲੇ ਕਰਨ ਲੱਗਿਆ ਵਾਇਰਿੰਗ। ਜਾਣ ਦੋ ਜਾ ਉਹ ਆਂਦਾ ਇੱਧਰ। ਕੋਈ ਜਗ ਚੁੱਕੀਆਂ ਲਾਈਟਾਂ ਤੇ ਬਾਕੀ ਢੇਰੇ ਦੇ ਵਿੱਚ ਹੋਰ ਜ਼ਿਆਦਾ ਜਾਣਗੀਆਂ, ਹਲੇ ਤੇ ਧੁੱਪ ਬੜੀ ਆ ਤੇ ਥੱਲੇ ਸਟਾਰ ਵੀ ਜਗਣ ਦਿਆ ਵਾ, ਥੱਲੇ ਕਲੀਅਰ ਨਹੀਂ ਦਿਖਣਾ। ਬਾਕੀ ਹੁਣ ਫੱਟੇ ਪਾਉਣ ਲੱਗੇ ਆ, ਇੱਧਰ ਲਾਤੇ ਆ ਤੇ ਹੁਣ ਬਸ ਪਲਾਈ ਬੋਰਡ ਰੱਖਣੇ ਆਪਾਂ, ਫੱਟੇ ਨਹੀਂ ਪਾਉਣੇ, ਪਲਾਈ ਬੋਰਡ ਰੱਖਣੇ ਆ। ਲਓ ਜੀ, ਪਲਾਈ ਬੋਰਡ ਦੇ ਹੁਣ ਰੱਖਣਾ ਤੇ ਦੇ ਆ ਸੈੱਟ ਕਰਨ ਹੁਣ। ਜੀ ਝੰਡੇ ਵੀ ਲਾ ਦਿੱਤੇ ਆ, ਅੱਗੇ ਵੀ ਇੱਕ ਝੰਡਾ ਲਾਤਾ ਤੇ ਦੋ ਮਗਰ ਟਿਊਬ ਪੈਪ ਦੇ ਨਾਲ। ਰੈਡੀ ਹੋ ਚੁੱਕਿਆ ਵਾ ਤੇ ਝੰਡਾ ਲਾਤਾ ਤੇ ਝੰਡੇ ਦੀ ਲਾਈਟ ਲਾਈ ਆਪਾਂ ਤੇ ਕਰੋ ਚੈੱਕ। ਹੁਣ ਲਾਉਣ ਲੱਗੇ ਟਰਾਲੇ ਦੇ ਵਿੱਚ ਇਨਵੇਟਰ ਤੇ ਆਪਾਂ ਲਾ ਲਿਆ ਇੱਥੋਂ ਤੇ ਹੁਣ ਲਾਉਣ ਲੱਗੇ ਆ। ਤੇ ਆਪਾਂ ਇੱਕ ਪੜਦਾਦਾ ਜੀ ਦੀ ਫੋਟੋ ਲਗਾਉਣੀ ਆ ਹਲੇ ਬੇਸ ਤੇ, ਤੇ ਲਾਓਗੇ?
ਨਹੀਂ।
ਲੈ ਲਾਉਣੀ ਪੈਣੀ ਇਹਨਾਂ ਨੂੰ। ਚਲੋ ਫਿਰ ਚੁੱਕੋ ਇਨਵੇਟਰ, ਖੜੀਏ ਟਰਾਲੇ 'ਚ।
ਭਾਵ ਨਹੀਂ ਰਲਿਆ ਆ ਕੇ।
ਲੋ ਜੀ, ਕਰਨੇ ਆ ਇਨਵੇਟਰ ਫਿੱਟ। ਬੋਰਡ ਦੀ ਵਾਇਰਿੰਗ ਚੱਲਣ ਦੀ, ਬੋਰਡ ਦੇ ਆ ਲਾਉਣ। ਇੱਕ ਇੱਧਰ ਲਾਇਆ, ਇੱਕ ਇੱਧਰ, ਇੱਕ ਸਾਹਮਣੇ ਲਾਉਣਾ ਵਾ ਤੇ ਵੀਰ ਦੇ ਆ ਆਪਣੇ ਕਰਨ।
ਪਲਾ ਦੇ ਚੰਦੇ। ਇਹੋ ਜੋੜ ਦੇਣ ਲੱਗਾ ਫਿਰ ਆ ਲਾਬੇ ਦੀ ਬੋਰਡ ਦੀ ਤਾਰ। ਕੁੜੀ ਆ ਵਿਆਹ ਨਿਕਲ ਕੇ ਕੁੜੀ।
ਕੀ ਕਹਿੰਦੇ, ਇਨਵੇਟਰ ਦਾ ਕੰਮ ਤੇ ਹੋਇਆ ਕੰਪਲੀਟ ਤੇ ਹੁਣ ਆਹ ਜਿਹੜੀ ਲਾਈਟ ਲਾਉਣ ਲੱਗੇ ਆ ਸਪੀਕਰਾਂ ਦੇ ਉੱਤੇ। ਆਹ ਵੇਖੋ ਜੀ, ਪੁੱਠੇ ਕੰਮ ਡੱਕੇ ਨਹੀਂ ਡੱਕਦੇ, ਹੁਣ ਕੀ ਕਰ ਸਕਦੇ ਆ, ਵੱਡੇ ਆ। ਲਾਉਣ ਲੱਗੇ ਆ ਟਾਂਕੇ, ਬਾਕੀ ਹਲੇ ਇੱਕੋ ਤੇ ਲੱਗਾ, ਬਾਕੀ ਹਲੇ ਲਾਉਣੇ ਬਾਕੀਆਂ ਤੇ। ਲੱਗ ਚੁੱਕੇ ਆ ਤੇ ਲਾਉਣ ਲੱਗੇ ਆ ਬੰਪਰ ਤੇ। ਕੋਈ ਕਰੋ ਚੈੱਕ।
ਨਹੀਂ, ਹੁਣ ਹੁਣ ਹੁਣ
ਹੈਂ
ਲਿਆ ਲੈ।
ਜੇ ਬੰਨੇ ਦੇ ਆ ਲਾਉਣ। ਐਡੀ ਹੋਵੇ ਘੈਂਟ ਲੱਗਣ ਦੀ ਨਾ ਇਹਦੇ ਤੇ। ਉਹਨਾਂ ਨਹੀਂ ਮੰਨਣਾ ਭਰਾ ਲਾਉਣ ਲਈ। ਬਾਕੀ ਸਾਰਿਆਂ ਚੈੱਕ ਕਰੋ।
ਕਰ ਮੜੀ।
ਲੋ ਜੀ, ਲੱਗ ਚੁੱਕੀ ਆ ਫੈਵਿਕਵਿਕ ਨਾਲ। ਵੀਰੋ ਮੇਰੇ ਉਹ ਲੱਗ ਚੁੱਕੀ ਆ। ਕੋਈ ਫਾਈਨਲ ਲੁੱਕ।
ਕਰੋ ਚੈੱਕ।
ਗੋਪੀ ਤੇ ਲੱਗ ਮਾਰੇ ਮਾਰੇ।
ਕਹਿੰਦੇ ਜੀ ਬਾਕੀ ਵਜੀ ਲੈਟ ਆਹ ਚੀਜ਼ਾਂ ਦੇ ਲਾਉਣ ਲੱਗੇ ਆ ਲੈ ਭਾਜੀ ਲਾਉਣ ਲੱਗੇ ਆ। ਤੇ ਬਾਕੀ ਇੱਧਰ ਤੇ ਲੱਗ ਚੁੱਕੀ ਸੀ ਪਹਿਲਾਂ, ਤੇ ਹੁਣ ਇੱਥੇ ਲਾਉਣ ਲੱਗੇ ਉੱਪਰਲੇ ਸਪੀਕਰਾਂ ਦੇ, ਚਾਰਾਂ ਦੇ ਲਾ ਦੇਣੀ ਆ।
ਉਹ ਇਹਦੇ ਨੂੰ ਮਰ ਕੇ ਮਰ ਗਈ।
ਤੇ ਮੌਸਮ ਬਹੁਤ ਖਰਾਬ ਹੋ ਚੁੱਕਿਆ, ਹਨੇਰੀ ਆ ਚੱਲਣ ਦੀ ਇਸ ਟਾਈਮ, ਹਵਾ ਬਹੁਤ ਤੇਜ਼ ਚੱਲਣ ਦੀ, ਕੀ ਪਤਾ ਰਾਹ 'ਚ ਮੀਂਹ ਨਾ ਮਿਲ ਜੇ ਸਾਨੂੰ, ਔਖਾ ਹੋ ਜਾਣਾ ਕੰਮ ਫਿਰ। ਲੋ ਜੀ ਕਰੋ ਚੈੱਕ, ਲਾਤੀ ਸਪੀਕਰਾਂ ਉੱਪਰ,
ਪੂਰੀ ਆ ਗਾੜੀ ਦਾ ਝਗਣ ਦੀ ਆ। ਦੂਰੋਂ ਹੋ ਕੇ ਵੇਖ, ਲਾਗੋਂ ਤੈਨੂੰ ਦਿਖਣੀ ਆ। ਦੂਰੋਂ ਹੋ ਕੇ ਵੇਖ, ਤੈਨੂੰ ਪੂਰੀ ਗੋਲ ਗੋਲ ਦਿਖਣੀ ਆ। ਉਹ ਵੇਲਾ ਨਹੀਂ ਹੈਗਾ ਕਾਲਾ ਪੇਜਾ।
ਫੋਟੋ ਵੀ ਲਾ ਦਿੱਤੀ ਆ, ਫੋਟੋ ਦੀ ਫਿਟਿੰਗ ਚੱਲਣ ਦੀ ਹਲੇ।
ਹੈ ਨਹੀਂ ਕਾਲਾ ਪੇਜ। ਰੁਕ ਜਾ ਯਾਰ।
ਜਾ ਐ ਕੜਾ ਘਰੇ ਆ, ਸਾਹਮਣੇ ਗੁੰਦਾ ਪਈ, ਗੁੰਦਾ ਗੁੰਦਾ ਫੜ ਲਿਆ ਪਰ
ਗੁੰਦਣਾ ਨਹੀਂ ਜੁੜਨਾ
ਯਾਰ, ਇਹੋ ਜਿਹਾ ਪੇਜ ਆਪਣੇ ਕੋਲ ਤੇ ਲਿਫਾਫੇ ਨਹੀਂ ਪਏ।
ਪੇਜ ਹੀ ਪਤਾ ਨਹੀਂ ਕਿੱਥੇ ਸੁੱਟਤਾ।
ਜਾ ਲੈ ਕੇ ਆਓ।
ਲੋ ਵੀ ਮਿੱਤਰੋ, ਕਹਿੰਦੇ ਤੁਰਨ ਲੱਗੇ ਆ, ਲਾਈਟਾਂ ਸ਼ਾਟਾਂ ਜਗਣ ਦੀਆਂ ਫੁੱਲ ਹੀ। ਆਹੋ ਲੋ ਵੀ ਮਿੱਤਰੋ, ਕਹਿੰਦੇ ਤੁਰ ਪਏ ਪਿੰਡੋਂ।
ਹੁਕਮ ਚ ਸੀਗੇ ਨਹੀਂ ਜੇ ਆਈ ਉੱਤੇ ਆਉਂਦੇ ਫਿਰ।
ਲੋ ਜੀ ਗੋਲਡਨ ਗੇਟ ਤੱਕ।
ਦੱਸ ਦਿੰਦਾ ਇਹਨਾਂ ਨੂੰ ਕੱਕੇ ਪਾਪੀਆਂ ਨੂੰ ਨਰਕ ਪਹੁੰਚਾਈਦਾ।
ਮੈਂ ਰੇਸ ਨਾਲ ਚੱਲਦੀ ਨਾ।
ਆਹੋ ਭੱਜਦਾ ਇਹ।
ਕਿਤੇ ਨਹੀਂ ਉਹ ਜਾਂਦਾ ਤੇਰਾ ਰਾਜ ਤੋਂ ਬੱਚਾ ਵੀ ਗਾਇਬ ਹੋ ਗਏ, ਕਾਹਤੋਂ ਕੋਈ ਬਿਆਨ ਦਿੰਦਾ ਨਹੀਂ ਇਹੋ ਜੀ ਕਤਾਈ ਦਾ।
ਪਹਿਲਾ ਟੋਲ ਟੈਕਸ।
ਵਾਂਗੂ ਜਿੰਦ ਵੀ ਨੀ ਗੁਜ਼ਾਰੂ ਖਾਲਸਾ।
ਹੈਂ?
ਤੇਰੀ ਜਹਾਜ਼ ਜਹਾਜ਼ ਅੱਡੇ ਆ ਗਏ ਆ।
ਜਹਾਜ਼। ਜ਼ੋਰਦਾਰ ਜ਼ੋਰਦਾਰ। ਕੋਈ ਪੌੜ ਚੜਦੇ ਇਸ ਟਾਈਮ ਅਸੀਂ ਤੇ ਬਾਕੀ ਯਾਰ ਦੋਸਤ ਸਾਰੇ ਸੁੱਤੇ ਪਏ ਆ। ਪਹਿਲਾਂ ਗੁਰਦੁਆਰਾ ਸਾਹਿਬ ਪਹੁੰਚ ਗਏ ਹਾਂ, ਗੁਰਦੁਆਰਾ ਸ਼੍ਰੀ ਰਾਜਾ ਸਾਹਿਬ, ਤੇ ਹੁਣ ਕਰਦੇ ਹਾਂ, ਚੱਲਦੇ ਹਾਂ ਅੰਦਰ ਗੁਰਦੁਆਰਾ ਸਾਹਿਬ ਦੇ, ਕਰਦੇ ਹਾਂ ਦਰਸ਼ਨ ਅੰਦਰੋਂ। ਮੱਥਾ ਆਪਾਂ ਟੇਕ ਆਏ ਹਾਂ ਤੇ ਹੁਣ ਆਪਾਂ ਚੱਲੇ ਹਾਂ ਇਸ ਗੁਰਦੁਆਰਾ ਸਾਹਿਬ। ਹੱਥ ਛੱਡ ਦੋ। ਮੱਥਾ ਆਪਾਂ ਟੇਕ ਆਏ ਅੰਦਰ ਤੇ ਹੁਣ ਆਪਾਂ ਚੱਲੇ ਹਾਂ, ਪਤਾ ਨਹੀਂ ਕਿੱਥੇ ਹਲੇ ਤੇ ਕੁਛ ਪਤਾ ਨਹੀਂ ਆ। ਕੋਈ ਤੋਰਤਾ ਇੱਥੋਂ ਟਰੈਕਟਰ, ਬਾਕੀ ਬੈਠੇ ਹਲੇ ਸਾਰਿਆਂ ਨੇ।
ਸ਼ਹੀਦ ਸਿੰਘ ਹੋਏ ਤਖਤ ਵੀ ਢਹਿ ਗਿਆ।
ਓ ਵਾਹਿਗੁਰੂ ਵਾਹਿਗੁਰੂ।
ਵਾਰ ਕਦੇ ਸਾਡੀ ਦਸਤਾਰ ਤੇ ਵਾਰ ਹੋਇਆ, ਕਦੇ ਸੁਖਮਨੀ ਸਾਹਿਬ ਤੇ ਵਾਰ ਹੋਇਆ, ਕਦੇ ਆਸਾ ਦੀ ਵਾਰ ਤੇ ਵਾਰ ਹੋਇਆ। ਜਿੱਥੋਂ ਲੈਂਦੀ ਸੀ ਰੌਸ਼ਨੀ ਉਸ ਰੌਸ਼ਨ ਮੀਨਾਰ।
ਬਹੁਤ ਧੂੰਆਂ ਮਾਰਦਾ ਜੀ। ਲੋ ਜੀ ਮਿੱਤਰੋ, ਆਪਾਂ ਪਹੁੰਚ ਚੁੱਕੇ ਹਾਂ ਮਾਛੀਵਾੜਾ ਸਾਹਿਬ ਤੇ ਲਾਤੀ ਆ ਟਰਾਲੀ ਸਾਈਡ ਤੇ। ਤੇ ਹੁਣ ਚੱਲ ਕੇ ਟੇਕਦੇ ਆ ਮੱਥਾ। ਤੇ ਆਪਾਂ ਤੇ ਰਾਤ ਟਰਾਲੀ ਸੌਂ ਹੀ ਗਏ ਆ, ਬਹੁਤ ਨੀਂਦ ਆਈ ਸੀ।
ਇਧਰ ਦੀ ਆ।
ਓਏ ਮਿੱਤਰੋ, ਤੋਰਤਾ ਇੱਥੋਂ ਟਰੈਕਟਰ।
ਹਾਂ, ਨਹੀਂ ਇਧਰ ਬੈਠੇ ਆ।
ਸ਼ੇਰਾਂ ਵਾਂਗੂ ਜ਼ਿੰਦਗੀ ਗੁਜ਼ਾਰੂ ਕਤਲਗੜ੍ਹ ਸਾਹਿਬ ਪਹੁੰਚ ਗਏ ਗੁਰਦੁਆਰਾ। ਲੋਈ ਟਰਾਲੀ ਡੱਕਤੀ ਆ ਤੇ ਹੁਣ ਚੱਲਦੇ ਆ ਮੱਥਾ ਟੇਕਣ। ਚੱਲੇ ਵਾਪਸ, ਟਰਾਲੀ ਲੱਗ ਗਏ ਤੇ ਚਲੋ ਚੱਲਦੇ ਆਂ ਫਿਰ।
ਆ ਲੱਗੀ ਲੱਕੀ ਆ ਵਾਹਿਗੁਰੂ ਵੇਖ।
ਤੋਰ ਦਿੱਤਾ ਟਰੈਕਟਰ। ਕੜੀ ਚੌਲ ਮਹਿਕਮਾ ਆ ਗਿਆ ਏ। ਮੋਰੇ ਨੂੰ ਕਰੂੰਗਾ। ਲੋਈ ਟਿੱਬੀ ਸਾਹਿਬ ਗੁਰਦੁਆਰਾ ਸਾਹਿਬ ਆ ਚੱਲੇ, ਬਸ ਥੋੜਾ ਜਿਹਾ ਰਹਿ ਗਿਆ, ਸਾਹਮਣੇ ਗੁਰਦੁਆਰਾ ਸਾਹਿਬ ਆ।
ਸ੍ਰੀ ਗੁਰੂ ਕਲਗੀਧਰ ਮਹਾਰਾਜ ਦੇ ਚਰਨਾਂ ਨੂੰ।
ਲੋ ਜੀ, ਪਹੁੰਚ ਚੁੱਕੇ ਆ ਟਿੱਬੀ ਸਾਹਿਬ ਤੇ ਟਰੈਕਟਰ ਤੇ ਹਲੇ ਬਾਹਰੇ ਲਾਇਆ ਵਾ ਤੇ ਹਲੇ ਗੁਰਦੁਆਰਾ ਸਾਹਿਬ ਦੇ ਚਲੋ ਚੱਲਦੇ ਆ ਹੁਣ ਅੰਦਰ, ਤੇ ਉਹਨਾਂ ਲਈ ਆਪਾਂ ਲਾਇਆ ਟਰੈਕਟਰ ਸਾਈਡ ਤੇ। ਲੋ ਜੀ, ਪਹੁੰਚ ਗਏ, ਪਰ ਗਰਮੀ ਬਹੁਤ ਹੀ ਜ਼ਿਆਦਾ, ਥੱਲੇ ਪੈਰ ਪੂਰੇ ਤਪਣ ਦੇ ਮੇਰੇ। ਤੇ ਬਾਕੀ ਚੱਲਦੇ ਹੁਣ ਗੁਰਦੁਆਰਾ ਸਾਹਿਬ ਦੇ ਅੰਦਰ। ਰਸ਼ ਵੀ ਬਹੁਤ ਜ਼ਿਆਦਾ ਹੈ। ਸ਼ੋਰਟਕੱਟ ਮਾਰ ਕੇ ਫਿਰ ਵੀ ਅਸੀਂ ਅੰਦਰ ਵੜ ਗਏ ਆ, ਬਟ ਹਲੇ ਲਾਈਨ ਤੇ ਬਹੁਤ ਲੰਮੀ, ਗਰਮੀ ਬਹੁਤ ਆ। ਲੋ ਜੀ ਮਿੱਤਰੋ, ਚੱਲਦੇ ਆ ਨਹਿਰ ਦੇ ਲਾਗੇ, ਅੰਦਰੋਂ ਦੇ ਮੱਥਾ ਟੇਕ ਆਏ ਆ, ਚੁੱਕੇ ਆ ਥੱਲੇ। ਤੇ ਬਾਕੀ ਧੁੱਪ ਬਹੁਤ ਜ਼ਿਆਦਾ ਪੈਂਦੀ ਹੈ। ਡੀਜ਼ਲ ਵਾਲੀ ਪਾਈਪ ਜਿਹੜੀ ਉਹ ਲੀਕ ਹੋ ਰਹੀ ਆ ਤੇ ਸਾਰਾ ਪੈਟਰੋਲ ਵੇਸਟ ਹੋਣ ਡਿਆ ਵਾ। ਤੇ ਹੁਣ ਨਵੀਂ ਲਿਆ ਕੇ ਪਾਉਣੀ ਆ ਤੇ ਹੁਣ ਵੇਖਦੇ ਕਿੱਥੇ ਰੋਕਦੇ ਆ ਅੱਗੇ ਜਾ ਕੇ, ਕਿਉਂਕਿ ਬਹੁਤ ਪੈਟਰੋਲ ਲੀਕ ਹੁੰਦੇ, ਪਤਾ ਨਹੀਂ ਕਿੱਦਾਂ ਅਚਾਨਕ ਹੀ ਪਾਟ ਗਈ ਪਾਈਪ।
ਤੇ ਸਾਡੇ ਸਾਰਿਆਂ ਵਰਦਾਨ ਕਿ ਸੱਚ ਆਖਣਾ ਸਾਹਿਬ ਪਰਮਾਤਮਾ ਦੇ।
ਕੋਈ ਨਵੀਂ ਪਾਈਪ ਲੈਣ ਤੀ, ਹੁਣ ਨਵੀਂ ਪਾਈਪ ਦੇ ਫਿਟਿੰਗ ਕਰਨਾ ਤੇ ਬਾਕੀ ਵਾਲੇ ਪਾਈਪ ਦੇ ਫਿਟਿੰਗ ਕਰਨ, ਡੀਜ਼ਲ ਵਾਲੀ ਜਿਹੜੀ ਪਾੜ ਗਈ ਆ ਹਲੇ ਲਾਉਣ ਦੇ, ਪੁਰਾਣੀ ਪਾਈਪ ਕੱਢਦੇ ਲੱਗੇ ਆ, ਫਿਟਿੰਗ ਕਰਨੇ ਨਵੀਂ ਲਿਆ ਕੇ ਮਿਲਦੀ ਆ। ਫਾਈਨਲੀ ਪਹੁੰਚ ਚੱਲੇ ਆਪਾਂ ਕੀਰਤਪੁਰ ਸਾਹਿਬ, ਥੋੜਾ ਜਿਹਾ ਰਸਤਾ ਰਹਿ ਗਿਆ ਵਾ।
ਜਿਹੜਾ ਅੱਗੇ ਲੋਕ ਹੋਣਾ ਉਹ ਸਾਰੇ।
ਕੋਈ ਡੱਕ ਦਾ ਟਰੈਕਟਰ ਗੁਰਦੁਆਰਾ ਸਾਹਿਬ ਪਹੁੰਚ ਗਿਆ ਤੇ ਹੁਣ ਕਰਦੇ ਇਸ਼ਨਾਨ ਸਭ ਤੋਂ ਪਹਿਲਾਂ। ਤੇ ਬਾਕੀ ਅੱਜ ਦੇ ਵਲੋਗ ਦੇ ਵਿੱਚ ਇੰਨਾ ਹੀ, ਤੁਹਾਨੂੰ ਆਪਾਂ ਮਿਲਦੇ ਹਾਂ ਨੈਕਸਟ ਵਲੋਗ ਦੇ ਵਿੱਚ। Bye bye.